ਡਿਬਰੂਗੜ੍ਹ ਦੇ ਵਿੱਚ ਸਾਰਾ ਏਕਾ ਹੈ, ਇੱਕ ਦੂਜੇ ਨਾਲ ਕੋਈ ਵਿਰੋਧਤਾ ਤਾਂ ਨਹੀਂ?
ਜੇ ਏਕਾ ਚ ਹੁੰਦਾ ਤੇ ਦਲਜੀਤ ਕਲਸੀ ਨੂੰ ਕਹਿਣ ਦੀ ਕੀ ਲੋੜ ਸੀ ਤੇ ਮੇਰਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ? ਗੁਰਿੰਦਰਪਾਲ ਔਜਲੇ ਨੂੰ ਕੀ ਪੱਲਾ ਝਾੜਨ ਦੀ ਲੋੜ ਸੀ ਵੀ ਉਹਨੇ ਪਟੀਸ਼ਨ ਤੇ ਛਿਆਹਠ ਪੇਜਾਂ ਦੀ ਪਟੀਸ਼ਨ ਦੇ ਵਿੱਚ ਕਿਹਾ ਵਾਰਸ ਪੰਜਾਬ ਦਾ ਮੁਖੀ ਆ ਉਹ ਹੋਰ ਕੋਈ ਆ। ਜਦੋਂ ਤੋਂ ਲੈਣੇ ਸੀ ਮਰਸੀਡੀਜ਼ਾਂ 'ਚ ਝੂਟੇ, ਜਦੋਂ ਤੋਂ ਲੈਣੇ ਸੀ ਇੰਡੈਵਰਾਂ 'ਚ ਝੂਟੇ, ਜਦੋਂ ਖਾਣਾ ਪੀਣਾ ਸੀ ਉਦੋਂ ਸਾਰੇ ਇਕੱਠੇ, ਤੇ ਜਦੋਂ ਹੁਣ ਡੇਢ ਸਾਲ ਦੀ ਚੀਕਾਂ ਪੈ ਗਈਆਂ ਤੇ ਹੁਣ ਕਹਿੰਦੇ ਸਾਡਾ ਕਿਸੇ ਨਾਲ ਲੈਣਾ ਦੇਣਾ ਹੀ ਨਹੀਂ।
ਜੀ।
ਤੇ ਜਿੱਥੇ ਕਿੱਥੇ ਇਹ ਗੱਲ ਕਰਦੇ ਆ ਅੰਮ੍ਰਿਤਪਾਲ ਸਿੰਘ, ਬੰਦੀ ਸਿੰਘ, ਬਾਕੀਆਂ ਦਾ ਨਾਂ ਤੇ ਕਿਤੇ ਵੀ ਨਹੀਂ ਲਿਆ ਜਾਂਦਾ। ਜਿੱਥੇ ਕਹਿੰਦਾ ਸੀ ਨਾ ਕਿ ਸਾਨੂੰ ਵੱਖਰੀ ਸਟੇਟ ਚਾਹੀਦੀ ਇਹ ਉਹ, ਹੁਣ ਕਹਿਣ ਡਿਆ ਵੀ ਜਿਹੜਾ ਹਿੰਦੁਸਤਾਨ ਆ ਵਰਲਡ ਦੀ ਚੌਥੀ ਤਾਕਤ ਆ, ਉਹਦੇ ਕੋਲ ਤਾਂ ਸੈਨਾ ਹੀ ਬਹੁਤ ਆ ਜੀ, ਅਸੀਂ ਤਾਂ ਏਦਾਂ ਦੀ ਗੱਲ ਕਰ ਹੀ ਨਹੀਂ ਸਕਦੇ। ਜਿਹੜੀ ਗੁਰਿੰਦਰਪਾਲ ਸਿੰਘ ਔਜਲੇ ਨੇ ਤਾਂ ਸਪਸ਼ਟ ਕਹਿ ਦਿੱਤਾ ਕਿ ਮੇਰਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਨਾ ਹੀ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਪ੍ਰਧਾਨ ਆ। ਦਲਜੀਤ ਕਲਸੀ ਨੇ ਵੀ ਪਟੀਸ਼ਨ ਦੇ ਵਿੱਚ ਇਹੀ ਗੱਲ ਕਹੀ ਆ, ਮੇਰਾ ਤੇ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਦੀਪ ਸਿੱਧੂ ਦੀ ਟੀਮ ਦਾ ਸੀ ਤੇ ਮੈਂ ਨਾ ਅਜਨਾਲੇ ਵਾਲੀ ਘਟਨਾ ਦੇ ਵਿੱਚ ਸ਼ਾਮਲ ਸੀ। ਹਾਲੇ ਕਿ ਦਲਜੀਤ ਕਲਸੀ ਦੀ ਪੋਸਟ ਸਕਰੀਨਸ਼ਾਟ ਉਦਾਂ ਹੀ ਪਿਆ ਜਿਹਦੇ ਵਿੱਚ ਜਦੋਂ ਅਜਨਾਲੇ ਥਾਣੇ ਜਾਂਦੇ ਆ ਉਦੋਂ ਕਹਿੰਦਾ ਹਮ ਆਤੇ ਹੈ ਤਾਂ ਥੋੜੀ ਗਰਮੀ ਤਾਂ ਜ਼ਰੂਰ ਹੋਤੀ ਹੈ। ਕੀ ਹੁਣ ਉਹ ਗਰਮੀ ਨਿਕਲ ਗਈ ਡੇਢ ਸਾਲ ਦੇ ਵਿੱਚ? ਪਹਿਲਾਂ ਤੇ ਕਹਿੰਦਾ ਸੀ ਅਸੀਂ ਸੰਵਿਧਾਨ ਨੂੰ ਕਿਉਂ ਮੰਨੀਏ, ਤੇ ਪਟੀਸ਼ਨ ਦੇ ਵਿੱਚ ਸਾਫ਼ ਹੀ ਸਾਫ਼ ਮੁੱਕਰ ਰਿਹਾ, ਕਾਗਜ਼ ਦਾਖਲ ਕਰੀ ਤੇ ਉਦੋਂ ਸਹੁੰ ਖਾਧੀ ਭਾਰਤ ਦੇ ਸੰਵਿਧਾਨ ਦੀ। ਇੱਕ ਜਦੋਂ ਮੈਨੂੰ ਦਿੱਲੀ ਲਿਜਾ ਕੇ ਸਹੁੰ ਖਲਾਈ ਗਈ ਆ ਤੇ ਮੈਂ ਦੋ ਵਾਰੀ ਤੇ ਸਹੁੰ ਖਾ ਲਈ ਆ, ਉਹਦੇ ਵਿੱਚ ਉਹਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਹੀ ਪੱਲਾ ਝਾੜ ਲਿਆ ਵੀ ਸਰਦਾਰ ਸਿਮਰਨਜੀਤ ਮਾਨ ਵੱਲੋਂ ਜੋ ਵੀ ਕਾਰਵਾਈ, ਅੰਦੋਲਨ ਜਾਂ ਬਿਆਨ ਦਿੱਤੇ ਆ ਉਹ ਇਹਦਾ ਆਪ ਜ਼ਿੰਮੇਵਾਰ ਆ। ਇਹ ਗਿਆਰਾਂ ਨੰਬਰ ਉਕਤ ਗਿਆਰਾਂ ਨੰਬਰ ਪੰਨੇ ਦੇ ਵਿੱਚ ਗਿਆਰਾਂ ਨੰਬਰ ਦੇ ਉੱਤੇ ਹੀ ਦਰਜ ਆ। ਨੌਜਵਾਨਾਂ ਨੇ ਪ੍ਰਦਰਸ਼ਨ ਕੀਤਾ ਸੀ ਕਿ ਉਹਨਾਂ ਉੱਤੇ ਐਨਐਸਏ ਕਿਉਂ ਨਹੀਂ ਲਾਈ ਗਈ? ਔਰ ਇੱਕ ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸਾਨਾਂ ਨੇ ਅੰਦੋਲਨ ਕੀਤਾ, ਉਹਨਾਂ ਨੇ ਇਹ ਕੀਤਾ ਉਹ ਕੀਤਾ, ਉਹਨਾਂ ਤੇ ਐਨਐਸਏ ਕਿਉਂ ਨਹੀਂ ਲਾਈ ਗਈ? ਇਹ ਪਟੀਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਵੱਲੋਂ ਗੱਲਾਂ ਕੀਤੀਆਂ ਗਈਆਂ ਆ।
ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਜਾਰੀ ਹੋਈ ਸੀ, ਉਹਦੀ ਕੀ ਸੱਚਾਈ ਹੈ?
ਉਹਦੇ ਵਿੱਚ ਉਹਨੇ ਪਟੀਸ਼ਨ ਦੇ ਵਿੱਚ ਗਜਿੰਦਰਪਾਲ ਸਿੰਘ ਔਜਲੇ ਨੇ ਕਹਿ ਦਿੱਤਾ ਕਿ ਮੈਨੂੰ ਤੇ ਚਿੱਠੀ ਦਾ ਕੋਈ ਪਤਾ ਹੀ ਨਹੀਂ, ਇਹ ਇਹਦੇ ਉੱਤੇ ਮੇਰੇ ਜਿਹੜੇ ਸਾਈਨ ਆ ਉਹ ਜਾਲੀ ਆ। ਆ ਇਹਦੀ ਮਾਤਾ ਨੇ ਬਿਆਨ ਦਿੱਤਾ ਸੀ ਵੀ ਹੁਣ ਤੇ ਉਹਨੂੰ ਉਹਨੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੱਕ ਲਈ ਆ ਤੇ ਉਹਨੂੰ ਖਾਲਿਸਤਾਨੀ ਨਾ ਕਿਹਾ ਜਾਵੇ, ਤੇ ਦੂਏ ਦਿਨ ਹੀ ਸ਼ਾਮ ਨੂੰ ਪੰਜ ਵਜੇ ਉਹਦੀ ਮਾਤਾ ਦਾ ਬਿਆਨ ਆਉਂਦਾ ਤੇ ਸਵੇਰ ਨੂੰ ਸੱਤ ਵਜੇ ਇੱਕ ਸੋਸ਼ਲ ਮੀਡੀਆ ਤੇ ਘੁੰਮਣ ਲੱਗ ਪੈਂਦੀ ਆ ਵੀ ਮੇਰਾ ਤਾਂ ਮਾਤਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਖਾਲਿਸਤਾਨ ਦੀ ਇਹ ਉਹ। ਇਹਦਾ ਮਤਲਬ ਫਿਰ ਵੀ ਸਾਰਾ ਕੁਝ ਆਪਣੇ ਕੋਲੇ ਘੜੀ ਜਾਂਦੇ ਆ।
ਕੀ ਕਾਰਨ ਕੀ ਹੈ, ਕਿਉਂ ਸਮਝਦੇ ਹੋ ਬਗਾਵਤੀ ਸੁਰ? ਕਿਉਂਕਿ ਐਮਪੀ ਬਣੇ, ਐਮਪੀ ਬਣਨ ਤੋਂ ਬਾਅਦ ਇਹ ਬਖੇੜਾ ਖੜਾ ਹੋਇਆ। ਜਿਹੜੇ ਸਿਰ ਦੇਣ ਦੀਆਂ ਗੱਲਾਂ ਕਰਦੇ ਸੀ, ਚਾਰ ਲੱਤਾਂ ਵਾਲੀ ਕੁਰਸੀ 'ਚ ਸਿਰ ਵਸਾ ਬੈਠੇ। ਹਾਲਾਤ ਇਹ ਬਿਆਨ ਜਿਹੜਾ ਹੈ ਦੇਣਾ, ਟਿੱਪਣੀ ਸਹੀ ਸੀ ਇੱਕ ਬੰਦੀ ਸਿੰਘ ਵੱਲੋਂ ਬੰਦੀ ਸਿੰਘ ਦੇ ਉੱਤੇ?
ਤੁਸੀਂ ਅੰਮ੍ਰਿਤਪਾਲ ਨੂੰ ਬੰਦੀ ਸਿੰਘ ਮੰਨਦੇ ਆ ਤੇ ਅੰਮ੍ਰਿਤਪਾਲ ਨੇ ਕਿਹੜਾ ਕੋਈ ਕੌਮ ਦਾ ਕਾਰਜ ਕੀਤਾ ਮੈਨੂੰ ਇਹ ਦੱਸੋ।
ਹੂੰ
ਇੱਕ ਨੌਜਵਾਨ ਨੂੰ ਕੁੱਟ ਕੇ ਤੇ ਜੇਲ੍ਹ 'ਚ ਬੈਠੇ ਆ। ਅੱਜ ਤੇ ਵੱਡਾ ਆਪਣੇ ਆਪ 'ਚ ਪੰਥਕ ਬਣਿਆ ਫਿਰਦਾ, ਲੜਾਈ ਤੇ ਕੁੜੀ ਕਰਕੇ ਹੋਈ ਨਾ। ਇੱਕ ਸਟੇਟ ਨਾਲ ਲੜਨ ਦੀਆਂ ਗੱਲਾਂ ਕਰਦੇ, ਇੱਕ ਦੇਸ਼ ਬਣਾਉਣ ਦੀਆਂ ਗੱਲਾਂ ਕਰਦੇ, ਤੇ ਇੱਕ ਨੌਜਵਾਨ ਨੂੰ ਚੱਕ ਕੇ ਮੋਟਰ ਤੇ ਲਿਆਣ ਕੇ ਅਠਾਈ ਤੀਹ ਜਾਣੇ ਕੁੱਟਣ ਕੁੱਟਣ ਡਏ ਆ। ਇਹ ਕਿੱਡੀ ਕੁ ਬਹਾਦਰੀ ਆ ਇਹ।
ਜੀ
ਜਿਨ੍ਹਾਂ ਨੇ ਕੋਈ ਕੌਮੀ ਕਾਰਜ ਕੀਤਾ ਉਹਨਾਂ ਨੂੰ ਅੱਜ ਵੀ ਸਬਰ ਆ ਵੀ ਅਸੀਂ ਕੋਈ ਗੱਲ ਨਹੀਂ, ਜਵਾਨੀਆਂ ਵੀ ਕੱਢ ਲਈਆਂ ਤੇ ਬੁਢੇਪੇ ਬੁਢੇਪਿਆਂ ਚ ਆ ਗਏ ਆ। ਦੇਸ਼ ਦਾ ਗ੍ਰਹਿ ਮੰਤਰੀ ਇਹ ਗੱਲ ਕਹਿੰਦਾ ਵੀ ਉਹ ਮਾਫੀ ਮੰਗ ਲੈਣ ਤੇ ਰਾਜੋਆਣੇ ਨੂੰ ਛੱਡ ਜਾਊ, ਉਹ ਕਹਿੰਦੇ ਨਹੀਂ ਮਾਫੀ ਨਹੀਂ ਮੰਗਣੀ। ਇਹਨੇ ਪਹਿਲਾਂ ਹੀ ਡੇਢ ਸਾਲ ਦੇ ਵਿੱਚ ਅਹ ਪੈਰਾਂ 'ਚ ਬਹਿ ਗਿਆ ਵੀ ਮੇਰਾ ਤਾਂ ਇਹ ਮੈਨੂੰ ਤਾਂ ਕੱਢ ਦੋ ਕੱਢ ਦੋ, ਇਹ ਬਹੁਤ ਬੱਚੀ ਵਾਂਗੂ ਤੜਫਣ ਲੱਗ ਪਿਆ। ਜੇ ਕੋਈ ਬਾਣੀ ਪੜ੍ਹੀ ਹੋਵੇ ਤਾਂ ਸੰਤੋਖ ਆਵੇ, ਕਰਨੀਆਂ ਤੇ ਆਸ਼ਕੀਆਂ।
ਜੀ ਅੱਛਾ
ਮੈਂ ਕਹਿੰਦਾ ਜੀ ਨੌਜਵਾਨਾਂ ਨੂੰ ਸੇਧ ਤੇ ਇਹ ਦਿੰਦਾ ਸੀ ਵੀ ਮੈਂ ਫੜ ਫੜ ਕੇ ਲਿਆਉਂਗਾ, ਮੈਨੂੰ ਚਿਹਰੇ ਯਾਦ ਰਹਿੰਦੇ, ਸ਼ਹੀਦੀਆਂ ਦੇਣੀਆਂ। ਤੇ ਕਮਾਦਾਂ 'ਚ ਕਿੱਦਾਂ ਭੱਜਾ ਫਿਰਦਾ ਸੀ, ਤਿਮਕਾ ਤਿਮਕਾ ਕਿੱਦਾਂ ਮੂਦਾ ਫਿਰਦਾ ਸੀ।
ਹੂੰ
ਪਹਿਲਾਂ ਮੈਨੂੰ ਇਹ ਦੱਸੋ, ਜੇ ਨਸ਼ਾ ਛਡਾਉਣਾ ਸੀ ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਦਾ, ਭਰਾ ਦੇ ਦਾ ਚਿੱਟੇ 'ਚ ਫੜ ਹੋ ਗਿਆ।
ਤੁਹਾਡੀ ਕੋਈ ਨਿੱਜੀ ਦੁਸ਼ਮਣੀ ਹੈ ਭਾਈ ਅੰਮ੍ਰਿਤਪਾਲ ਨਾਲ? ਇੰਨਾ ਜ਼ਹਿਰ ਕਿਉਂ ਉਗਲਦੇ ਜੇ?
ਜਸਪਾਲ ਸਿੰਘ ਜੀ, ਤੁਹਾਡੀ ਬਹਾਦਰੀ ਆ, ਤੁਸੀਂ ਸਾਡੀ ਇੰਟਰਵਿਊ ਕਰ ਰਹੇ ਹੋ। ਬਹੁਤ ਸਾਰੇ ਪੱਤਰਕਾਰ ਅੰਮ੍ਰਿਤਪਾਲ ਦਾ ਨਾਂ ਸੁਣ ਕੇ ਜਿਨ੍ਹਾਂ ਨੂੰ ਮਹੀਨਾ ਜਾਂਦਾ, ਉਹ ਕਹਿੰਦੇ ਸੀ ਅੰਮ੍ਰਿਤਪਾਲ ਦੇ ਖਿਲਾਫ ਇੰਟਰਵਿਊ ਨਹੀਂ ਕਰਨੀ। ਮੈਂ ਸਬੂਤ ਦੇ ਦਊਂ ਤੁਹਾਨੂੰ,
ਹਲਕਾ ਖਡੂਰ ਸਾਹਿਬ ਦੀ ਸੰਗਤ, ਜਿਨ੍ਹਾਂ ਨੇ ਉਹਨੂੰ ਆਪਣਾ ਹੀਰੋ ਚੁਣਿਆ, ਜਿਨ੍ਹਾਂ ਨੇ ਉਹਨੂੰ ਆਪਣਾ ਸਿਰ ਦਾ ਤਾਜ ਬਣਾਇਆ, ਤੁਸੀਂ ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਦਾ ਮਜ਼ਾਕ ਉਡਾ ਰਹੇ ਹੋ, ਸਾਰਿਆਂ ਤੇ ਉਂਗਲ ਚੁੱਕ ਰਹੇ ਹੋ।
ਮੇਰੇ ਕੋਲੋਂ ਪਟੀਸ਼ਨ ਦੀ ਕਾਪੀ ਸੈਂਡ ਕਰ ਦੂੰ ਕੱਲੇ ਕੱਲੇ ਨੂੰ, ਬੇਸ਼ੱਕ ਦੀ ਸਕਰੀਨ ਤੇ ਚਲਾ ਦੇ। ਜੋ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਦੇ ਵਿੱਚ ਕਿਹਾ ਮੈਂ ਉਹੀ ਕਹਿ ਰਿਹਾ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰ ਰਿਹਾ। ਦੀਪ ਸਿੱਧੂ ਸੱਚ ਕਹਿੰਦਾ ਸੀ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਉਹ ਥੱਲੇ ਕਮੈਂਟ ਕਰਨਗੇ ਉਹਨਾਂ ਨੂੰ ਆ ਵੀ ਆਣ ਕੇ ਮੈਨੂੰ ਮੇਰਾ ਨੰਬਰ ਲੈ ਲਓ ਤੇ ਤੁਹਾਨੂੰ ਮੈਂ ਕੱਲੇ ਕੱਲੇ ਨੂੰ ਪਟੀਸ਼ਨ ਦੀ ਕਾਪੀ ਦੇ ਦੇਣਾ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਆ।
ਭਾਈ ਅੰਮ੍ਰਿਤਪਾਲ ਸਿੰਘ ਦੇ ਲਈ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਆਏ ਦਿਨ ਕੋਈ ਨਾ ਕੋਈ ਸੰਕਟ ਖੜਾ ਹੋ ਹੀ ਜਾਂਦਾ ਹੈ। ਪਿਛਲੇ ਦਿਨੀ ਸੁਰਖੀਆਂ ਬਣੀਆਂ ਇੱਕ ਵੱਡੀ ਖਬਰ ਕਿ ਪਹਿਲਾਂ ਦਲਜੀਤ ਸਿੰਘ ਕਲਸੀ, ਫਿਰ ਗੁਰਿੰਦਰਪਾਲ ਸਿੰਘ ਔਜਲਾ ਤੇ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਹੁਣ ਇਹਨਾਂ ਵੱਲੋਂ ਇੱਕ ਪਟੀਸ਼ਨ ਜਿਹੜੀ ਹੈ ਅਦਾਲਤ 'ਚ, ਮਾਨਯੋਗ ਅਦਾਲਤ 'ਚ ਦਾਇਰ ਕੀਤੀ ਗਈ। ਆਖਿਰ ਉਸ ਪਟੀਸ਼ਨ ਦੇ ਵਿੱਚ ਹੈ ਕੀ, ਇਸੇ ਤੋਂ ਹੀ ਪਰਦਾ ਚੁੱਕਣਗੇ ਬਾਬਾ ਕੁਲਜੀਤ ਸਿੰਘ ਜੀ, ਮਿਸ਼ਲ ਸ਼ਹੀਦਾਂ ਤਰਨਾ ਦਲ ਦੁਆਬਾ। ਸਵਾਗਤ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਪਟੀਸ਼ਨ ਹੈ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਪਾਈ ਗਈ ਹੈ, ਦਲਜੀਤ ਸਿੰਘ ਕਲਸੀ ਤੇ ਗੁਰਿੰਦਰਪਾਲ ਸਿੰਘ ਔਜਲਾ, ਇਹਨਾਂ ਸਾਰਿਆਂ ਵੱਲੋਂ ਪਟੀਸ਼ਨ ਪਾਈ ਗਈ। ਇਹ ਪਟੀਸ਼ਨ ਦੇ ਅੰਦਰਲਾ ਸੱਚ ਹੈ ਕੀ ਹੈ, ਇਹ ਤੋਂ ਪਰਦਾ ਕਿਹੜਾ ਚੁੱਕਣ ਲੱਗੇ ਹੋ ਤੁਸੀਂ?
ਦੇਖੋ ਜੀ, ਪਟੀਸ਼ਨਾਂ ਜਿਹੜੀਆਂ ਇਹਨਾਂ ਨੇ ਤਿੰਨ ਪਾਈਆਂ ਐਨਐਸਏ ਦੇ ਖਿਲਾਫ, ਇੱਕ ਸੌ ਸੱਤਰ ਪੇਜਾਂ ਦੀ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਹੈ, ਛਿਆਹਠ ਪੇਜਾਂ ਦੀ ਗੁਰਿੰਦਰਪਾਲ ਸਿੰਘ ਔਜਲੇ ਦੀ ਤੇ ਉਨਾਹਠ ਪੇਜਾਂ ਦੀ ਦਲਜੀਤ ਸਿੰਘ ਕਲਸੀ ਦੀ।
ਜੀ
ਜਿਹੜੀ ਗੁਰਿੰਦਰਪਾਲ ਸਿੰਘ ਔਜਲੇ ਨੇ ਤਾਂ ਸਪਸ਼ਟ ਕਹਿ ਦਿੱਤਾ ਕਿ ਮੇਰਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ।
ਜੇ ਉਹਦਾ ਲੈਣਾ ਦੇਣਾ ਹੀ ਨਹੀਂ ਤੇ ਡਿਬਰੂਗੜ੍ਹ ਕੀ ਕਰੇ?
ਮੈਂ ਤੁਹਾਨੂੰ ਦੱਸਦਾ ਨਾ, ਸੁਣੋ, ਵੀ ਮੇਰਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਤੇ ਨਾ ਹੀ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਪ੍ਰਧਾਨ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਤੋਂ ਲੈਣੇ ਸੀ ਮਰਸੀਡੀਜ਼ਾਂ 'ਚ ਝੂਟੇ, ਜਦੋਂ ਤੋਂ ਲੈਣੇ ਸੀ ਇੰਡੈਵਰਾਂ 'ਚ ਝੂਟੇ, ਜਦੋਂ ਤੋਂ ਬੜੀਆਂ ਬੜੀਆਂ ਡੀਂਗਾਂ ਮਾਰਨੀਆਂ ਸੀ, ਠੀਕ ਹੈ ਨਾ ਜੀ। ਤੇ ਪੰਜਾਬੀ ਦੀ ਇੱਕ ਕਹਾਵਤ ਆ ਵੀ ਖਾਣ ਪੀਣ ਨੂੰ ਬਾਹ ਮਾਣੀ ਦਾ ਡੰਡੇ ਖਾਣ ਨੂੰ ਰਿੱਛ, ਠੀਕ ਆ ਜੀ।
ਜੀ।
ਜਦੋਂ ਖਾਣਾ ਪੀਣਾ ਸੀ ਉਦੋਂ ਸਾਰੇ ਇਕੱਠੇ, ਤੇ ਜਦੋਂ ਹੁਣ ਡੇਢ ਸਾਲ ਦੀ ਚੀਕਾਂ ਪੈ ਗਈਆਂ ਤੇ ਹੁਣ ਕਹਿੰਦੇ ਸਾਡਾ ਕਿਸੇ ਨਾਲ ਲੈਣਾ ਦੇਣਾ ਹੀ ਨਹੀਂ। ਦਲਜੀਤ ਕਲਸੀ ਨੇ ਵੀ ਪਟੀਸ਼ਨ ਦੇ ਵਿੱਚ ਇਹੀ ਗੱਲ ਕਹੀ ਆ ਕਿ ਮੈਂ ਤੇ ਅਜਨਾਲੇ, ਮੇਰਾ ਤੇ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਦੀਪ ਸਿੱਧੂ ਦੀ ਟੀਮ ਦਾ ਸੀ ਤੇ ਮੈਂ ਨਾ ਅਜਨਾਲੇ ਵਾਲੀ ਘਟਨਾ ਦੇ ਵਿੱਚ ਸ਼ਾਮਲ ਸੀ। ਹਾਲਾਂਕਿ ਦਲਜੀਤ ਕਲਸੀ ਦੀ ਪੋਸਟ ਸਕਰੀਨਸ਼ਾਟ ਉਦਾਂ ਹੀ ਪਿਆ, ਜਿਹਦੇ ਵਿੱਚ ਜਦੋਂ ਅਜਨਾਲੇ ਥਾਣੇ ਜਾਂਦੇ ਆ ਉਦੋਂ ਕਹਿੰਦਾ ਹਮ ਆਤੇ ਹੈ ਤਾਂ ਥੋੜੀ ਗਰਮੀ ਤਾਂ ਜ਼ਰੂਰ ਹੋਤੀ ਹੈ। ਕੀ ਹੁਣ ਉਹ ਗਰਮੀ ਨਿਕਲ ਗਈ ਡੇਢ ਸਾਲ ਦੇ ਵਿੱਚ? ਤੀਜੀ ਗੱਲ, ਅੰਮ੍ਰਿਤਪਾਲ ਸਿੰਘ ਨੇ ਇੱਕ ਸੌ ਸੱਤਰ ਪੇਜਾਂ ਦੀ ਪਟੀਸ਼ਨ ਪਾਈ ਆ, ਉਹਦੇ ਵਿੱਚ ਉਹਨੇ ਪਹਿਲੀ ਗੱਲ ਕਹਿਤੀ ਕਿ ਮੇਰੇ ਤੇ ਐਨਐਸਏ ਜਿਹੜੀ ਆ ਉਹ ਗਲਤ ਲੱਗੀ ਆ, ਕਿ ਭਾਰਤ ਸਰਕਾਰ ਨੇ ਮੇਰੇ ਤੇ ਐਨਐਸਏ ਪੰਜਾਬ ਸਰਕਾਰ ਨੇ ਗਲਤ ਲਾਈ ਆ ਕਿ ਮੈਂ ਸੰਵਿਧਾਨ ਦਾ ਵਫਾਦਾਰ ਨਹੀਂਗਾ।
ਪਰ ਇਹਦੇ ਨਾਲ ਹੀ ਜੀ,
ਪਰ ਪਹਿਲਾਂ ਤੇ ਕਹਿੰਦਾ ਸੀ ਅਸੀਂ ਸੰਵਿਧਾਨ ਨੂੰ ਕਿਉਂ ਮੰਨੀਏ, ਠੀਕ ਆ ਨਾ ਜੀ। ਤੇ ਪਟੀਸ਼ਨ ਦੇ ਵਿੱਚ ਸਾਫ਼ ਹੀ ਸਾਫ਼ ਮੁੱਕਰ ਰਿਹਾ, ਮੁੱਕਰ ਕੀ ਰਿਹਾ ਕਿ ਮੈਂ ਭਾਰਤ ਮੈਂ ਲਾ ਕਿ ਮੈਂ ਇਲੈਕਸ਼ਨ ਲੜੀ ਆ ਤੇ ਜਿਹਦੇ ਵਿੱਚ ਇੱਕ ਤੇ ਜਦੋਂ ਕਾਗਜ਼ ਦਾਖਲ ਕਰੀ ਤੇ ਉਦੋਂ ਸਹੁੰ ਖਾਧੀ ਭਾਰਤ ਦੇ ਸੰਵਿਧਾਨ ਦੀ, ਇੱਕ ਜਦੋਂ ਮੈਨੂੰ ਦਿੱਲੀ ਲਿਜਾ ਕੇ ਸਹੁੰ ਖੜਾਈ ਗਈ ਆ ਤੇ ਮੈਂ ਦੋ ਵਾਰੀ ਤੇ ਸਹੁੰ ਖਾ ਲਈ ਆ। ਪਰ ਜਿਹੜੀ ਇਹ ਆਧਾਰ ਬਣਾਇਆ ਜਾ ਰਿਹਾ ਐਨਐਸਏ ਦਾ ਕਿ ਇਹ ਮਤਲਬ ਕਿ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਗਲਤ ਆ ਗੱਲ। ਮੈਂ ਕਹਿੰਦਾ ਇਹ ਗੱਲ ਕਹੀ ਨਹੀਂ, ਉਸ ਗੱਲ ਤੋਂ ਵੀ ਮੁੱਕਰ ਗਿਆ ਅੰਮ੍ਰਿਤਪਾਲ ਸਿੰਘ।
ਜੀ।
ਮੈਂ ਨਹੀਂ ਕਹਿ ਰਿਹਾ, ਜਿਹੜੀਆਂ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਕੀਤੀਆਂ, ਇਹਨਾਂ ਦੇ ਚੇਲੇ, ਇਹਨਾਂ ਦੀਆਂ ਭੇਡਾਂ। ਦੀਪ ਸਿੱਧੂ ਸੱਚ ਕਹਿੰਦਾ ਸੀ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਉਹ ਥੱਲੇ ਕਮੈਂਟ ਕਰਨਗੇ ਉਹਨਾਂ ਨੂੰ ਆ ਵੀ ਆਣ ਕੇ ਮੈਨੂੰ ਮੇਰਾ ਨੰਬਰ ਲੈ ਲਓ ਤੇ ਤੁਹਾਨੂੰ ਮੈਂ ਇਕੱਲੇ ਇਕੱਲੇ ਨੂੰ ਪਟੀਸ਼ਨ ਦੀ ਕਾਪੀ ਦੇ ਦਿੰਦਾ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਆ।
ਕਿਹੜੇ ਨੰਬਰ ਪੇਜ ਤੇ ਹੈ, ਕਿੰਨਾ ਨੰਬਰ ਪੈਰਾ ਹੈ ਜਿੱਥੇ ਤੇ ਇਹ ਗੱਲਾਂ ਤੁਸੀਂ ਕਰ ਰਹੇ ਹੋ?
ਇਹ ਪਹਿਲੇ ਪੇਜ ਦੇ ਤੇ ਦੂਜਾ ਨੰਬਰ ਪੈਰਾ, ਇਹਦੇ ਵਿੱਚ ਬਹੁਤ ਕੁਛ ਆ ਪਟੀਸ਼ਨ ਦੇ ਵਿੱਚ। ਇਹਦੇ ਵਿੱਚ ਗਿਆਰਾਂ ਨੰਬਰ ਪੰਨੇ ਦੇ ਉੱਤੇ ਉਹ ਚਲਾ ਵੀ ਦਿਓ, ਮੈਂ ਤੁਹਾਨੂੰ ਭੇਜ ਦਿੰਦਾ, ਜਿਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਦੇ ਵਿੱਚ ਉਹਨੇ ਸਰਦਾਰ ਸਿਮਰਜੀਤ ਸਿੰਘ ਮਾਨ ਤੋਂ ਹੀ ਪੱਲਾ ਝਾੜ ਲਿਆ। ਉਹਨੇ ਪਟੀਸ਼ਨ ਪਾਈ ਆ ਜਿਹੜੀ ਅੰਮ੍ਰਿਤਪਾਲ ਨੇ, ਉਹਦੇ ਵਿੱਚ ਕਿਹਾ ਵੀ ਮੇਰਾ ਸਿਮਰਜੀਤ ਮਾਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਆ ਨਾ, ਵੀ ਮੇਰੇ ਹੱਕ ਦੇ ਵਿੱਚ ਜਿਹੜੀਆਂ ਅੰਮ੍ਰਿਤਪਾਲ ਮਤਲਬ ਕਿ ਰੇਲਾਂ ਰੋਕੀਆਂ ਗਈਆਂ ਸੀਗੀਆਂ, ਉਹਨਾਂ ਦੇ ਪਾਰਟੀ ਦੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਠੀਕ ਆ ਜੀ। ਤੇ ਨਾ ਮੈਂ ਕਾਲ ਦਿੱਤੀ ਆ, ਨਾ ਮੈਂ ਇਹਨਾਂ ਨੂੰ ਕੁਝ ਕਿਹਾ ਆ, ਮੇਰਾ ਇਹਨਾਂ ਦੀ ਕਾਰਵਾਈ ਨਾਲ ਕੋਈ ਲੈਣਾ ਦੇਣਾ ਨਹੀਂ। ਵੀ ਸਰਦਾਰ ਸਿਮਰਜੀਤ ਮਾਨ ਵੱਲੋਂ ਜੋ ਵੀ ਕਾਰਵਾਈ ਅੰਦੋਲਨ ਜਾਂ ਬਿਆਨ ਦਿੱਤੇ ਆ ਉਹ ਇਹਦਾ ਆਪ ਜ਼ਿੰਮੇਵਾਰ ਆ। ਇਹ ਗਿਆਰਾਂ ਨੰਬਰ ਉਕਤ ਗਿਆਰਾਂ ਨੰਬਰ ਪੰਨੇ ਦੇ ਵਿੱਚ ਗਿਆਰਾਂ ਨੰਬਰ ਦੇ ਉੱਤੇ ਹੀ ਦਰਜ ਆ।
ਆ ਤੁਹਾਨੂੰ ਮੈਂ ਸਕਰੀਨਸ਼ਾਟ ਭੇਜ ਦਿੱਤੇ ਆ, ਇਹ ਚੈੱਕ ਕਰ ਲਿਓ, ਠੀਕ ਆ ਜੀ। ਇਹਦੇ ਵਿੱਚ ਇੱਕ ਯੂਨੀਵਰਸਿਟੀ ਦੇ ਦੀ ਹੋ ਰਹੀ ਆ ਗੱਲ, ਯੂਨੀਵਰਸਿਟੀ ਦੇ ਨੌਜਵਾਨਾਂ ਨੇ ਪ੍ਰਦਰਸ਼ਨ ਕੀਤਾ ਸੀ ਕਿ ਉਹਨਾਂ ਉੱਤੇ ਐਨਐਸਏ ਕਿਉਂ ਨਹੀਂ ਲਾਈ ਗਈ। ਔਰ ਇੱਕ ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸਾਨਾਂ ਨੇ ਅੰਦੋਲਨ ਕੀਤਾ, ਉਹਨਾਂ ਨੇ ਇਹ ਕੀਤਾ, ਉਹ ਕੀਤਾ, ਉਹਨਾਂ ਤੇ ਐਨਐਸਏ ਕਿਉਂ ਨਹੀਂ ਲਾਈ ਗਈ। ਇਹ ਪਟੀਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਵੱਲੋਂ ਗੱਲਾਂ ਕੀਤੀਆਂ ਗਈਆਂ ਆ ਔਨ ਰਿਕਾਰਡ ਹਾਈ ਕੋਰਟ, ਇਹ ਤੋਂ ਤਾਂ ਨਹੀਂ ਨਾ ਭੱਜ ਸਕਦੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਜਿਹੜੇ ਇੱਕ ਸੌ ਸੱਤਰ ਪੇਜਾਂ ਦੀ ਪਟੀਸ਼ਨ ਅੰਮ੍ਰਿਤਪਾਲ ਸਿੰਘ ਦੀ ਉਹ ਕਹਿ ਰਹੀ ਆ। ਇਹਦੇ ਵੱਲੋਂ ਮੇਰੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਬਹੁਤ ਚਿਰ ਦੀ ਸਟੱਡੀ ਕਰ ਰਿਹਾ, ਦੋ ਵਾਰੀ ਪੰਜਾਬੀ ਚ ਟ੍ਰਾਂਸਲੇਸ਼ਨ ਕਰਕੇ ਜਦੋਂ ਅਸੀਂ ਪੜ੍ਹੀਆਂ ਨਾ, ਸਾਡੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹਦੇ ਵਿੱਚ ਸਪਸ਼ਟ ਸਪਸ਼ਟ ਲਿਖਿਆ ਗਿਆ ਆ ਕਿ ਅਸੀਂ ਭਾਰਤੀ ਸਟੇਟ, ਮਤਲਬ ਜਿੱਥੇ ਕਹਿੰਦਾ ਸੀ ਨਾ ਕਿ ਸਾਨੂੰ ਵੱਖਰੀ ਸਟੇਟ ਚਾਹੀਦੀ, ਇਹ ਉਹ ਹੁਣ ਕਹਿਣ ਡਿਆ ਵੀ ਜਿਹੜਾ ਹਿੰਦੁਸਤਾਨ ਆ ਵਰਲਡ ਦੀ ਚੌਥੀ ਤਾਕਤ ਆ, ਉਹਦੇ ਕੋਲ ਤੇ ਸੈਨਾ ਹੀ ਬਹੁਤ ਆ ਜੀ, ਅਸੀਂ ਤਾਂ ਏਦਾਂ ਦੀ ਗੱਲ ਕਰ ਹੀ ਨਹੀਂ ਸਕਦੇ। ਤੇ ਚਾਰ ਨੰਬਰ ਪੇਜ ਤੇ ਅਖੀਰਲੇ ਪੈਰੇ ਤੇ ਲਿਖਿਆ ਪਿਆ, ਮੈਂ ਤੁਹਾਨੂੰ ਪਟੀਸ਼ਨ ਦੀ ਕਾਪੀ ਦੇ ਦਿੰਦਾ।
ਜੀ ਬਾਬਾ ਕੁਲਜੀਤ ਸਿੰਘ ਜੀ, ਜਿਹੜੇ ਉਹਨਾਂ ਦੇ ਸਾਥੀ ਸੀਗੇ ਭਾਈ ਗੁਰਿੰਦਰ ਸਿੰਘ ਔਜਲਾ ਜੀ ਔਰ ਭਾਈ ਦਲਜੀਤ ਸਿੰਘ ਕਲਸੀ, ਇਹ ਸਭ ਠੀਕ ਚੱਲ ਰਿਹਾ ਡਿਬਰੂਗੜ੍ਹ ਦੇ ਵਿੱਚ? ਸਾਰਾ ਇੱਕ ਹੈ, ਇੱਕ ਦੂਜੇ ਨਾਲ ਕੋਈ ਵਿਰੋਧਤਾ ਤਾਂ ਨਹੀਂ?
ਜੇ ਏਕਾ ਚ ਹੁੰਦਾ ਤੇ ਦਲਜੀਤ ਕਲਸੀ ਨੂੰ ਕਹਿਣ ਦੀ ਕੀ ਲੋੜ ਸੀ ਭਈ ਮੈਂ ਜੀ ਮੇਰਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ। ਗੁਰਿੰਦਰਪਾਲ ਔਜਲੇ ਨੂੰ ਕੀ ਪੱਲਾ ਝਾੜਨ ਦੀ ਲੋੜ ਸੀ ਵੀ ਉਹਨੇ ਪਟੀਸ਼ਨ ਤੇ ਛਿਆਹਠ ਪੇਜਾਂ ਦੀ ਪਟੀਸ਼ਨ ਦੇ ਵਿੱਚ ਕਿਹਾ ਭਈ ਜਿਹੜਾ ਕਿ ਵਾਰਸ ਪੰਜਾਬ ਦਾ ਮੁਖੀ ਆ ਉਹ ਹੋਰ ਕੋਈ ਆ, ਹਰਨੇਕ ਸਿੰਘ ਕੋਈ ਏਦਾਂ ਦਾ ਨਾਂ ਲੈ ਰਿਹਾ ਵੀ ਅੰਮ੍ਰਿਤਪਾਲ ਦੇ ਵਾਰਸ ਪੰਜਾਬ ਦਾ ਮੁਖੀ ਨਹੀਂ ਹੈਗਾ। ਉਹ ਉਹਨਾਂ ਦੇ ਵਕੀਲ ਦਾ ਬਿਆਨ ਤੁਹਾਨੂੰ ਦੇ ਦਿੰਦੇ ਆ, ਉਹ ਉਹ ਚਲਾ ਦਿਆ ਉਹ ਨਾਲ ਵਕੀਲ ਸਾਹਿਬ ਦਾ ਬਿਆਨ ਆਉਣ ਡਿਆ ਜਿਹਦੇ ਵਿੱਚ ਜਦੋਂ ਪਟੀਸ਼ਨ ਦਾਇਰ ਕਰਕੇ ਬਾਹਰ ਆਉਣ ਡਿਆ।
ਹੂੰ
ਮੈਂ ਨਹੀਂ ਆਪਣੇ ਕੋਲੋਂ ਕਹਿ ਰਿਹਾ, ਉਹਨਾਂ ਦੇ ਵਕੀਲ ਸਾਹਿਬ ਹੀ ਕਹਿ ਰਹੇ ਆ।
ਇਹ ਤਾਂ ਮਤਲਬ ਡਿਬਰੂਗੜ੍ਹ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਸੰਕਟ ਵੱਡੇ ਹੁੰਦੇ ਜਾ ਰਹੇ ਨੇ।
ਇਹ ਸੰਕਟ ਤੇ ਵੱਡੇ ਹੋਣੇ ਹੀ ਆ, ਜਦੋਂ ਉਹ ਗਏ ਤੇ ਇਹਦੇ ਪਿੱਛੇ ਲੱਗ ਕੇ ਹੀ ਆ ਨਾ।
ਹੂੰ
ਤੇ ਜਿੱਥੇ ਕਿੱਥੇ ਗੱਲ ਕਰਦੇ ਆ ਅੰਮ੍ਰਿਤਪਾਲ ਸਿੰਘ ਬੰਦੀ ਸਿੰਘ, ਅੰਮ੍ਰਿਤਪਾਲ ਸਿੰਘ, ਬਾਕੀਆਂ ਦਾ ਨਾਂ ਤੇ ਕਿਤੇ ਵੀ ਨਹੀਂ ਲਿਆ ਜਾਂਦਾ। ਲਿਆ ਜਾਂਦਾ ਵੀ ਗਿਆਰਾਂ ਜਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਕੱਲੇ ਅੰਮ੍ਰਿਤਪਾਲ ਨੂੰ ਚੱਕੀ ਫਿਰਦੇ ਨੇ ਨਾ ਇਹਦੇ ਮਾਪੇ।
ਹੂੰ ਪਰ ਹੁਣ ਮੌਜੂਦਾ ਹਾਲਾਤ ਹੈ ਜਿਹੜੇ, ਉਹਨਾਂ ਹਾਲਾਤਾਂ ਦੇ ਮੁਤਾਬਕ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਜਾਰੀ ਹੋਈ ਸੀ, ਉਹਦੀ ਕੀ ਸੱਚਾਈ ਹੈ?
ਉਹਦੇ ਵਿੱਚ ਉਹਨੇ ਪਟੀਸ਼ਨ ਦੇ ਵਿੱਚ ਗਜਿੰਦਰਪਾਲ ਸਿੰਘ ਔਜਲੇ ਨੇ ਕਹਿ ਦਿੱਤਾ ਕਿ ਮੈਨੂੰ ਤੇ ਚਿੱਠੀ ਦਾ ਕੋਈ ਪਤਾ ਹੀ ਨਹੀਂ ਕਿ ਇਹਦੇ ਉੱਤੇ ਮੇਰੇ ਜਿਹੜੇ ਸਾਈਨ ਆ ਉਹ ਜਾਲੀ ਆ, ਵੀ ਮੇਰੇ ਸਾਈਨ ਹੀ ਨਹੀਂ ਕੀਤੇ ਗਏ, ਮੈਨੂੰ ਪਤਾ ਹੀ ਨਹੀਂ ਮੇਰੇ ਸਾਈਨ ਕਿਹਨੇ ਕਰ ਲਿਆ ਕਿਹਨੇ ਨਹੀਂ।
ਹੂੰ
ਇਹਦਾ ਮਤਲਬ ਵੀ ਜਿੰਨੀ ਵੀ ਇਹਦੀ ਮਾਤਾ ਨੇ ਬਿਆਨ ਦਿੱਤਾ ਸੀ ਵੀ ਹੁਣ ਤੇ ਉਹਨੂੰ ਉਹਨੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੱਕ ਲਈ ਆ ਤੇ ਉਹਨੂੰ ਖਾਲਿਸਤਾਨੀ ਨਾ ਕਿਹਾ ਜਾਵੇ, ਤੇ ਦੂਏ ਦਿਨ ਹੀ ਸ਼ਾਮ ਨੂੰ ਪੰਜ ਵਜੇ ਉਹਦੀ ਮਾਤਾ ਦਾ ਬਿਆਨ ਆਉਂਦਾ ਤੇ ਸਵੇਰ ਨੂੰ ਸੱਤ ਵਜੇ ਇੱਕ ਸੋਸ਼ਲ ਮੀਡੀਆ ਤੇ ਘੁੰਮਣ ਲੱਗ ਪੈਂਦੀ ਆ ਵੀ ਮੇਰਾ ਤਾਂ ਮਾਤਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਖਾਲਿਸਤਾਨ ਦੀ ਇਹ ਉਹ। ਇਹਦਾ ਮਤਲਬ ਫਿਰ ਵੀ ਸਾਰਾ ਕੁਝ ਆਪਣੇ ਕੋਲੇ ਘੜੀ ਜਾਂਦੇ ਆ। ਹਾਂਜੀ,
ਜੀ, ਡਿਬਰੂਗੜ੍ਹ ਜੇਲ੍ਹ 'ਚ ਸਭ ਕੁਝ ਚੰਗਾ ਨਹੀਂ ਹੈ।
ਬਿਲਕੁਲ ਨਹੀਂ ਕੋਈ ਚੰਗਾ ਤਾਂ ਤਦ ਤੇ ਪਟੀਸ਼ਨਾਂ ਪੈ ਰਹੀਆਂ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ, ਖਾਣ ਪੀਣ ਨੂੰ ਬਾਹ ਨਹੀਂ, ਡੰਡੇ ਖਾਣ ਨੂੰ ਰਿੱਛ, ਸਾਰਾ ਕੁਝ ਅੰਮ੍ਰਿਤਪਾਲ ਨੇ ਇਕੱਠਾ ਕਰ ਲਿਆ। ਦੂਜੇ ਦੇ ਘਰਾਂ ਦੇ ਤਾਂ ਵਿਚਾਰਿਆਂ ਨੂੰ ਕਿਸੇ ਨੂੰ ਪੁੱਛਿਆ ਇਹਨਾਂ ਨੇ? ਕਿਸੇ ਨੇ ਨਹੀਂ ਪੁੱਛਿਆ।
ਅੱਛਾ ਭਾਈ ਕੁਲਜੀਤ ਜੀ,
ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਆ ਉਹਨਾਂ ਦੀ ਵਕੀਲਾਂ ਨੇ ਅੱਜ, ਮੇਰੀ ਗੱਲ ਸੁਣੋ, ਮੈਂ ਡੇਢ ਸਾਲ ਹੋ ਗਿਆ ਇਹ ਚੀਜ਼ ਨੂੰ ਸੁਣਦਿਆਂ, ਇਹਨਾਂ ਦੇ ਵਕੀਲਾਂ ਦੇ ਵਕੀਲਾਂ ਦੇ ਕੋਲੋਂ ਜੀ ਐਨ ਐਸ ਏ ਗਲਤ ਲੱਗੀ ਆ, ਐਨ ਐਸ ਏ ਜੇ ਆ, ਉਹ ਆ, ਫਲਾਨਾ ਤੇ ਬੜਾ।
ਹੂੰ
ਡੇਢ ਸਾਲ ਦੇ ਵਿੱਚ ਇੱਕ ਵੀ ਕਿਸੇ ਨੌਜਵਾਨ ਦੀ ਜ਼ਮਾਨਤ ਕਰਾਈ ਆ, ਉਹ ਦੱਸਣ ਇਹ ਵੀ ਹੋ ਗਈ ਆ।
ਜਦ ਤੋਂ ਐਮਪੀ ਬਣੇ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਬਗਾਵਤੀ ਸੁਰ ਉੱਠਣ ਲੱਗੇ ਨੇ। ਕੀ ਕਾਰਨ ਕੀ ਹੈ, ਕਿਉਂ ਸਮਝਦੇ ਹੋ ਬਗਾਵਤੀ ਸੁਰ? ਕਿਉਂਕਿ ਐਮਪੀ ਬਣੇ, ਐਮਪੀ ਬਣਨ ਤੋਂ ਬਾਅਦ ਇਹ ਬਖੇੜਾ ਖੜਾ ਹੋਇਆ।
ਦੇਖੋ ਜੀ, ਗੱਲ ਹੈਗੀ ਏਦਾਂ, ਪਹਿਲਾਂ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਨਾ ਕਿ ਅਸੀਂ ਨਾ ਕੋਈ ਇਲੈਕਸ਼ਨ ਲੜਨੀ, ਨਾ ਕੋਈ ਇਹ, ਨਾ ਕੋਈ ਬੋਲ, ਫਿਰ ਇਲੈਕਸ਼ਨ ਵੀ ਲੜ ਲਈ। ਤੇ ਉਹ ਜਿਹੜੇ ਨਾਲ ਦੇ ਗਏ ਆ, ਉਹ ਗਏ ਤੇ ਇਹਦੇ ਕਰਕੇ ਹੀ ਆ ਨਾ ਜੇਲ੍ਹ 'ਚ। ਉਹ ਇਹਨਾਂ ਉਹਨਾਂ ਨੇ ਸਾਥ ਇਹਦਾ ਦਿੱਤਾ ਤੇ ਭਾਈ ਫਿਰ ਉਹਨਾਂ ਨੇ ਉਹਨੂੰ ਪੁੱਛਣਾ ਤੇ ਹੈਗਾ ਹੀ ਨਾ ਵੀ ਤੂੰ ਤਾਂ ਪਹਿਲਾਂ ਕਹਿੰਦਾ ਸੀ ਮੈਂ ਇਲੈਕਸ਼ਨ ਨਹੀਂ ਲੜਨੀ, ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਵੀ ਜੇ ਤੂੰ ਮੁੱਕਰ ਸਕਦਾ ਫਿਰ ਅਸੀਂ ਕਿਉਂ ਨਾ ਆਪਣਾ ਆਪਣਾ ਖੜਾ ਕਰ ਲਈਏ।
ਹੂੰ
ਇਹ ਤੇ ਜ਼ਾਹਰ ਜਿਹੀ ਗੱਲ ਆ ਨਾ, ਜਦੋਂ ਘਰ ਦੇ ਵਿੱਚ ਕੋਈ ਆਪਣੇ ਬਾਰੇ ਸੋਚਣ ਲੱਗ ਪਵੇ ਤਾਂ ਫਿਰ ਦੂਜਾ ਵੀ ਤੇ ਆਪਣੇ ਬਾਰੇ ਸੋਚਦਾ ਹੀ ਆ ਨਾ।
ਇਸ ਗੱਲ ਦਾ ਤੁਹਾਨੂੰ ਭਰੋਸਾ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦਲਜੀਤ ਸਿੰਘ ਕਲਸੀ ਔਰ ਉਹਨਾਂ ਤੋਂ ਇਲਾਵਾ ਜਿਹੜੇ ਗੁਰਿੰਦਰਪਾਲ ਔਜਲਾ ਨੇ ਔਰ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਦੇ ਪਿਆਰ 'ਚ ਕੋਈ ਕਮੀ ਪਈ ਹੈ? ਮਤਲਬ ਇਕਜੁੱਟ ਨੇ, ਇਕੱਠੇ ਨੇ, ਔਰ ਜੋ ਅਫਵਾਹਾਂ ਆ ਰਹੀਆਂ ਨੇ ਵੀ ਨਹੀਂ ਪਾੜ ਪੈ ਚੁੱਕਾ ਹੈ, ਤਾਂ ਇਹ ਅਫਵਾਹ ਵੀ ਤਾਂ ਹੋ ਸਕਦੀ ਹੈ, ਸਾਜ਼ਿਸ਼ ਵੀ ਤਾਂ ਹੋ ਸਕਦੀ।
ਕਿੱਦਾਂ ਸਾਜ਼ਿਸ਼ ਹੋ ਸਕਦੀ ਆ? ਉਹ ਜਿਹੜੀ ਪਟੀਸ਼ਨ ਦਾਇਰ ਕੀਤੀ ਆ, ਆ ਮੇਰੇ ਕੋਲ ਕਾਪੀਆਂ ਲੈ ਲਓ, ਉਹਦੇ ਵਿੱਚ ਉਹ ਸਾਫ਼-ਸਾਫ਼ ਕਹਿਣ ਡਏ ਆ, ਹਰੇਕ ਚੈਨਲ ਦੇ ਉੱਤੇ ਚੱਲ ਚੁੱਕੀ ਆ ਉਹ, ਵੀ ਉਹ ਕਹਿੰਦੇ ਵੀ ਸਾਡਾ ਨਾ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ, ਨਾ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਲੈਣਾ ਦੇਣਾ। ਉਹ ਕਹਿੰਦਾ ਮੇਰਾ ਅਜਨਾਲੇ ਵਾਲੀ ਘਟਨਾ ਨਾਲ ਕੋਈ ਲੈਣਾ ਦੇਣਾ ਨਹੀਂ, ਮੈਨੂੰ ਗਲਤ ਫਸਾਇਆ ਗਿਆ, ਮੇਰੇ ਕੋਲ ਇਹ ਆ, ਮੈਂ ਮੇਰੇ ਕੋਲ ਉਹ ਆ। ਉਸ ਗੱਲ ਨੂੰ ਕਿੱਦਾਂ ਉਹ ਫੇਰ ਇਹਦਾ ਮਤਲਬ ਸਕੀਮ ਬਣਾ ਕੇ ਸਾਰਾ ਕੁਝ ਕਰਦੇ ਆ ਵੀ ਹੁਣ ਏਦਾਂ ਸਕੀਮ ਬਣਾ ਕੇ ਨਿਕਲ ਜਾਈਏ ਅਸੀਂ।
ਗੁਰਦੀਪ ਸਿੰਘ ਖਹਿੜਾ ਜਿਹੜੇ ਬੰਦੀ ਸਿੰਘ ਹੈ, ਸੋ ਉਹਨਾਂ ਵੱਲੋਂ ਉਹਨਾਂ ਦਾ ਇੱਕ ਚਰਚਾ ਚ ਰਿਹਾ ਸੀ ਬਹੁਤ ਜ਼ਿਆਦਾ ਬਿਆਨ, ਜਿਹਦੇ ਵਿੱਚ ਉਹਨਾਂ ਕਿਹਾ ਸੀ ਕਿ ਜਿਹੜੇ ਸਿਰ ਦੇਣ ਦੀਆਂ ਗੱਲਾਂ ਕਰਦੇ ਸੀ, ਚਾਰ ਲੱਤਾਂ ਵਾਲੀ ਕੁਰਸੀ 'ਚ ਸਿਰ ਵਸਾ ਬੈਠੇ।
ਬਿਲਕੁਲ।
ਤੁਹਾਨੂੰ ਕੀ ਲੱਗਦਾ ਜੀ, ਇਹ ਹਾਲਾਤ, ਇਹ ਬਿਆਨ ਜਿਹੜਾ ਹੈ ਦੇਣਾ, ਟਿੱਪਣੀ ਸਹੀ ਸੀ ਇੱਕ ਬੰਦੀ ਸਿੰਘ ਵੱਲੋਂ ਬੰਦੀ ਸਿੰਘ ਦੇ ਉੱਤੇ?
ਤੁਸੀਂ ਅੰਮ੍ਰਿਤਪਾਲ ਨੂੰ ਬੰਦੀ ਸਿੰਘ ਮੰਨਦੇ ਆ? ਉਹਨੇ ਕਿਹੜੀ ਕਿਹੜੀ ਕੌਮੀ ਕਰ, ਦੇਖੋ ਭਾਈ ਗੁਰਦੀਪ ਸਿੰਘ ਖੇੜਾ, ਜਿੰਨੇ ਵੀ ਬੰਦੀ ਸਿੰਘ ਆ, ਇਹਨਾਂ ਨੇ ਕੋਈ ਕੌਮ ਲਈ ਜੇਲ੍ਹ ਕੱਟੀ ਅਠਾਈ ਅਠਾਈ ਤੀਹ ਤੀਹ ਸਾਲ, ਤੇ ਅੰਮ੍ਰਿਤਪਾਲ ਨੇ ਕਿਹੜਾ ਕੋਈ ਕੌਮ ਦਾ ਕਾਰਜ ਕੀਤਾ ਮੈਨੂੰ ਇਹ ਦੱਸੋ।
ਹੂੰ
ਇੱਕ ਨੌਜਵਾਨ ਨੂੰ ਕੁੱਟ ਕੇ ਤੇ ਜੇਲ੍ਹ 'ਚ ਬੈਠੇ ਆ, ਠੀਕ ਹੈ ਨਾ। ਤੇ ਦੂਜੀ ਗੱਲ, ਹੁਣ ਅੰਮ੍ਰਿਤਪਾਲ ਦੇ ਡੈਡੀ ਨੇ ਵੀਡੀਓ ਪਾਤੀ, ਠੀਕ ਆ ਜੀ, ਭਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦਿੱਤਾ ਜਾਵੇ, ਠੀਕ ਹੈ ਨਾ ਜੀ। ਤੇ ਜਿੱਦਣ ਆਪਣੇ ਇਹਨਾਂ ਦੇ ਮੁੰਡਿਆਂ ਨੇ, amritpal ਨੇ ਇੱਕ ਨੌਜਵਾਨ ਕੁੱਟਿਆ ਸੀ ਇੱਕ ਕੁੜੀ ਕਰਕੇ, ਠੀਕ ਹੈ ਨਾ, ਤੇ ਉਦਣ ਉਹਨੇ ਉਹਨੂੰ ਕਿਉਂ ਨਹੀਂ ਰੋਕਿਆ? ਅੱਜ ਤੇ ਵੱਡਾ ਆਪਣੇ ਆਪ 'ਚ ਪੰਥਕ ਬਣਿਆ ਫਿਰਦਾ, ਲੜਾਈ ਤੇ ਕੁੜੀ ਕਰਕੇ ਹੋਈ ਨਾ,
ਹੂੰ
ਕੁੜੀ ਇਨਸਾਫ ਮੰਗਦੀ ਸੀ, ਉਹ ਮੁੰਡਾ ਥੱਲੇ ਕਹਿੰਦਾ ਸੀ ਭਾਈ ਇਨਸਾਫ ਦਿਓ। ਤੇ ਇੱਕ ਸਟੇਟ ਨਾਲ ਲੜਨ ਦੀਆਂ ਗੱਲਾਂ ਕਰਦੇ, ਇੱਕ ਦੇਸ਼ ਬਣਾਉਣ ਦੀਆਂ ਗੱਲਾਂ ਕਰਦੇ, ਤੇ ਇੱਕ ਨੌਜਵਾਨ ਨੂੰ ਚੱਕ ਕੇ ਮੋਟਰ ਤੇ ਲਿਆਣ ਕੇ ਅਠਾਈ ਤੀਹ ਜਾਣੇ ਕੁੱਟਣ ਕੁੱਟਣ ਡਏ ਆ। ਇਹ ਕਿੱਡੀ ਕੁ ਬਹਾਦਰੀ ਆ ਇਹ। ਤੇ ਜੇ ਤੇ amritpal ਨੂੰ ਤੁਸੀਂ ਬੰਦੀ ਸਿੰਘ ਮੰਨਦੇ ਹੋ ਤੇ ਤੁਹਾਡਾ ਭੁਲੇਖਾ, ਅਸੀਂ ਨਹੀਂ ਬੰਦੀ ਸਿੰਘ ਮੰਨਦੇ। ਅਸੀਂ ਬੰਦੀ ਸਿੰਘ ਜਿਨ੍ਹਾਂ ਨੇ ਕੋਈ ਕੌਮ ਲਈ ਕੋਈ ਕਾਰਜ ਕੀਤਾ, ਸਾਰੀਆਂ ਜਥੇਬੰਦੀਆਂ, ਸਾਰੀਆਂ ਸੰਪਰਦਾਵਾਂ ਉਹਨਾਂ ਨੂੰ ਬੰਦੀ ਸਿੰਘ ਮੰਨਦੀਆਂ।
ਸਬਰ, ਸੰਤੋਖ, ਸਿਦਕ, ਇਹ ਸਾਡੀ ਸਿੱਖੀ ਦਾ ਗਹਿਣਾ ਹੈ। ਕੀ ਕਾਰਨ ਹੈ, ਤਕਰੀਬਨ ਡੇਢ ਸਾਲ ਦਾ ਸਮਾਂ ਹੋਇਆ ਅਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤਾਂ ਇਸ ਭਰੋਸੇ ਤੋਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਭਰੋਸਾ ਟੁੱਟ ਰਿਹਾ? ਸਬਰ, ਸੰਤੋਖ, ਸਿਦਕ ਵਾਲਾ ਭਰੋਸਾ ਹੁੰਦਾ ਜਿਹੜਾ ਸਿੱਖੀ 'ਚ।
ਦੇਖੋ ਮਹਾਰਾਜ ਦੀ ਇੱਕ ਗੁਰਬਾਣੀ ਦਾ ਫਰਮਾਨ ਹੈ, ਬਿਨ ਸੰਤੋਖ ਭੁੱਖਾ ਨਹੀਂ ਰਾਜੇ।
ਜੀ।
ਜਿਨ੍ਹਾਂ ਨੇ ਕੋਈ ਕੌਮੀ ਕਾਰਜ ਕੀਤਾ ਉਹਨਾਂ ਨੂੰ ਅੱਜ ਵੀ ਸਬਰ ਆਪੇ, ਅਸੀਂ ਕੋਈ ਗੱਲ ਨਹੀਂ, ਜਵਾਨੀਆਂ ਵੀ ਕੱਢ ਲਈਆਂ ਤੇ ਬੁਢੇਪੇ ਬੁਢੇਪਿਆਂ ਚ ਆ ਗਏ ਆ। ਅਠਾਈ ਤੀਹ ਸਾਲ ਜੇਲ੍ਹ ਕੱਟਣੀ ਬਹੁਤ ਔਖੀ।
ਹੂੰ ਹੂੰ ਹੂੰ
ਭਾਈ ਗੁਰਦੀਪ ਸਿੰਘ ਖਹਿੜਾ, ਜਗਤਾਰ ਸਿੰਘ ਤਾਰਾ, ਭਾਈ ਜਥੇਦਾਰ ਹਵਾਰਾ ਜੀ, ਸਾਰੇ ਜਣਿਆਂ ਨੇ ਤੀਹ ਤੀਹ ਸਾਲ ਜੇਲ੍ਹ ਕੱਟ ਲਈ। ਉਹਨਾਂ ਨੇ ਤਾਂ ਕਿਤੇ ਨਹੀਂ ਪਟੀਸ਼ਨ ਪਾ ਕੇ ਕਿਹਾ ਵੀ ਅਸੀਂ ਭਾਈ ਦੇਸ਼ ਦਾ ਗ੍ਰਹਿ ਮੰਤਰੀ ਇਹ ਗੱਲ ਕਹਿੰਦਾ ਵੀ ਉਹ ਮਾਫੀ ਮੰਗ ਲੈਣ ਤੇ ਰਾਜੋਆਣੇ ਨੂੰ ਛੱਡਿਆ ਜਾਊ। ਉਹ ਕਹਿੰਦੇ ਨਹੀਂ, ਮਾਫੀ ਨਹੀਂ ਮੰਗਣੀ। ਇਹਨੇ ਪਹਿਲਾਂ ਹੀ ਡੇਢ ਸਾਲ ਦੇ ਵਿੱਚ ਅਹ ਪੈਰਾਂ 'ਚ ਬਹਿ ਗਿਆ ਵੀ ਮੇਰਾ ਤਾਂ ਇਹ ਮੈਨੂੰ ਤਾਂ ਕੱਢ ਦੋ ਕੱਢ ਦੋ, ਇਹ ਬਹੁਤ ਵੱਛੀ ਵਾਂਗੂ ਤੜਫਣ ਲੱਗ ਪਿਆ। ਜੇ ਕੋਈ ਬਾਣੀ ਪੜ੍ਹੀ ਹੋਵੇ ਤਾਂ ਸੰਤੋਖ ਆਵੇ, ਕਰਨੀਆਂ ਤੇ ਆਸ਼ਕੀਆਂ, ਠੀਕ ਹੈ ਨਾ ਜੀ।
ਜੀ। ਅੱਛਾ।
ਉਹਨਾਂ ਨੇ ਕੋਈ ਦੇਸ਼ ਤੋੜਨ ਦੀ ਗੱਲ ਤਾਂ ਨਹੀਂ ਕੀਤੀ, ਉਹਨਾਂ ਨੇ ਕੋਈ ਜੇ ਕੋਈ ਕੰਮ ਕੀਤਾ ਤੇ ਕੌਮ ਦੀ ਰੱਖਿਆ ਵਾਸਤੇ ਉਦੋਂ ਉਹ ਜ਼ਰੂਰੀ ਸੀ, ਉਹਨਾਂ ਨੇ ਕੁਝ ਕੀਤਾ, ਸਾਰੇ ਸਹਿਮਤ ਆ, ਠੀਕ ਹੈ ਨਾ। ਇਹਨਾਂ ਨੇ ਕੋਈ ਕਿਹੜਾ ਕੌਮੀ ਕਾਰਜ, ਕਿਹੜੀ ਧੀ ਭੈਣ ਦੀ ਇੱਜ਼ਤ ਬਚਾਈ, ਮੈਨੂੰ ਇਹ ਦੱਸੋ। ਜੋ ਖਾਲਸਾ ਵੀਰ ਵਿੱਚ ਹੁੰਦਾ ਰਿਹਾ ਉਹ ਸਾਰਿਆਂ ਨੂੰ ਪਤਾ, ਠੀਕ ਹੈ ਨਾ ਜੀ। ਇਹ ਤੇ ਸਿਰਫ ਪੈਸੇ ਦੇ ਕਰਕੇ ਇਕੱਠੇ, ਮਤਲਬ ਕਿ ਉਹਦੇ ਇਹਦੇ ਅੰਦਰ ਬੈਠੇ ਕਮਾਈ ਕਰੀ ਜਾਂਦੇ ਆ, ਸਾਰਾ ਕੁਝ ਇਹ ਪੈਸਿਆਂ ਕਰਕੇ ਕੀਤਾ ਇਹਨਾਂ ਨੇ।
ਬਾਬਾ ਕੁਲਜੀਤ ਜੀ, ਬਾਬਾ ਕੁਲਜੀਤ ਸਿੰਘ, ਵਿੱਚ ਵਿੱਚ ਗੱਲ ਕਰਦਿਆਂ ਕਰਦਿਆਂ ਤੁਹਾਡੇ ਅੰਦਰੋਂ ਕੁਝ ਨਾ ਨਿੱਜੀ ਦੁਸ਼ਮਣੀਆਂ ਜਿਹੀਆਂ ਜਾਗਣ ਡਿਆ ਪੈਂਦੀਆਂ, ਨਿੱਜੀ ਵਿਚਾਰ ਜਾਗਣ ਡਿਆ ਪੈਂਦੇ ਨੇ। ਮੈਨੂੰ ਇਹ ਦੱਸੋ ਵੀ ਜਿਹੜਾ ਸਿੰਘ ਨੌਜਵਾਨਾਂ ਦੇ ਸਿਰ ਜੋੜਨ ਦੀ ਗੱਲ ਕਰਦਾ ਸੀ, ਨੌਜਵਾਨਾਂ ਦੇ ਸਿਰਾਂ ਤੇ ਪੱਗ ਦੀ ਗੱਲ ਕਰ ਰਿਹਾ, ਨੌਜਵਾਨਾਂ ਦੇ ਸਿਰਾਂ ਤੇ ਪਰਨੇ ਲਿਆ ਰਿਹਾ, ਨੌਜਵਾਨਾਂ ਨੂੰ ਗੁਰੂ ਨਾਲ ਜੋੜ ਰਿਹਾ ਹੈ ਔਰ ਨੌਜਵਾਨਾਂ ਨੂੰ ਅਪੀਲ ਕਰਦਾ ਹੈ ਕਿ ਇਹ ਜਿਹੜੇ ਸਿਰ ਨੇ ਗੁਰੂ ਨੂੰ ਅਰਪਣ ਕਰੋ, ਤੁਹਾਨੂੰ ਕੀ ਲੱਗਦਾ ਹੈ, ਕੌਮ ਨੂੰ ਕੀ ਲੱਗਦਾ ਹੈ ਕਿ ਉਹ ਸਿੰਘ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਚਾਰ ਸਿੰਘ ਬੈਠੇ ਨੇ, ਉਹਨਾਂ ਦੇ ਸਿਰ ਜਿਹੜੇ ਨੇ ਅੱਡ ਹੋਣ ਦੇਗਾ? ਉਹਨਾਂ ਚਾਰਾਂ ਨੂੰ ਜੋੜ ਕੇ ਨਹੀਂ ਰੱਖੇਗਾ? ਕਦੀ ਵੀ ਜਿਹੜੀ ਸੋਚਾਂ ਨੇ ਨਾ ਤੁਹਾਡੀਆਂ, ਉਹ ਸਫਲ ਹੋਣ ਵਾਲੀਆਂ ਨਹੀਂ ਹੈ ਬਾਬਾ ਕੁਲਜੀਤ ਸਿੰਘ।
ਮੈਂ ਕਹਿੰਦਾ ਜੀ ਨੌਜਵਾਨਾਂ ਨੂੰ ਸੇਧ ਤੇ ਇਹ ਦਿੰਦਾ ਸੀ ਵੀ ਮੈਂ ਫੜ ਫੜ ਕੇ ਲਿਆਉਂਗਾ, ਮੈਨੂੰ ਚਿਹਰੇ ਯਾਦ ਰਹਿੰਦੇ, ਸ਼ਹੀਦੀਆਂ ਦੇਣੀਆਂ। ਤੇ ਕਮਾਦਾਂ 'ਚ ਕਿੱਦਾਂ ਭੱਜਾ ਫਿਰਦਾ ਸੀ, ਤਿਮਕਾ ਤਿਮਕਾ ਕਿੱਦਾਂ ਮੂਦਾ ਫਿਰਦਾ ਸੀ, ਪਹਿਲਾਂ ਮੈਨੂੰ ਇਹ ਦੱਸੋ, ਠੀਕ ਹੈ ਨਾ।
ਹੂੰ
ਜਿਹੜੇ ਗ੍ਰਹਿ ਮੰਤਰੀ ਦੇ ਦੇਸ਼ ਦੇ ਨੂੰ ਧਮਕੀਆਂ ਦਿੰਦਾ ਸੀ, ਪੇ ਉਹਦਾ ਜਾ ਕੇ ਪੈਰ ਫੜਦਾ ਸੀ, ਠੀਕ ਹੈ ਨਾ ਜੀ। ਅਗਲੇ ਨੇ ਫਿਰ ਮਿਲਣ ਵੀ ਨਹੀਂ ਦਿੱਤਾ, ਨਾਲ ਐਮਪੀ ਨੂੰ ਲੈ ਕੇ ਗਿਆ ਸਰਬਜੀਤ ਸਿੰਘ ਨੂੰ। ਮੈਨੂੰ ਇਹ ਗੱਲ ਦੱਸੋ ਇੱਥੇ ਪਿੰਡ ਦੇ ਵਿੱਚ ਲੜਾਈ ਹੋ ਜਾਵੇ ਤੇ ਅਗਲਾ ਦੇ ਘਰ ਦੇ ਮੋਹਰ ਦੀ ਨਹੀਂ ਲੰਘਦਾ ਵੀ ਭਾਈ ਸਾਡੀ ਇਹਨਾਂ ਨਾਲ ਖੜਕਦੀ ਆ, ਤੇ ਪੇ ਇਹਨਾਂ ਨੇ ਮਿੰਨਤਾਂ ਕਰਨ ਨੂੰ ਰੱਖਿਆ। ਪਰ ਮੈਨੂੰ ਇਹ ਦੱਸੋ, ਜੇ ਨਸ਼ਾ ਛਡਾਉਣਾ ਸੀ ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਦਾ, ਭਰਾ ਦੇ ਦਾ ਚਿੱਟੇ 'ਚ ਫੜ ਹੋ ਗਿਆ, ਠੀਕ ਹੈ ਨਾ ਜੀ? ਤੇ ਆਪ ਇਹ ਕਹਿੰਦਾ ਨਸ਼ਾ ਛਡਾਉਣਾ ਮੈਂ, ਇਹ ਕਰਨਾ ਮੈਂ, ਉਹ ਕਰਨਾ। ਇਹ ਸਾਰੇ ਢੋਂਗ ਆ ਜੀ, ਇਹ ਸਾਰਿਆਂ ਨੂੰ ਪਤਾ ਲੱਗ ਚੁੱਕਾ।
ਬਾਬਾ ਕੁਲਜੀਤ ਸਿੰਘ, ਤੁਹਾਡੀ ਕੋਈ ਨਿੱਜੀ ਦੁਸ਼ਮਣੀ ਹੈ ਭਾਈ ਅੰਮ੍ਰਿਤਪਾਲ ਨਾਲ? ਇੰਨਾ ਜ਼ਹਿਰ ਕਿਉਂ ਉਗਲਦੇ ਜੇ?
ਦੇਖੋ ਜੀ, ਮੈਂ ਜ਼ਹਿਰ ਨਹੀਂ ਉਗਲਦਾ। ਮੈਂ ਨੌਜਵਾਨਾਂ ਨੂੰ ਅੱਗੇ ਵੀ ਇਹ ਕਹਿੰਦਾ ਹੁੰਦਾ ਸੀ ਵੀ ਭਾਈ ਜਿਹੜੀ ਕੋ ਤੁਸੀਂ ਗੱਲ ਕਰਨੀ ਆ ਨਾ, ਉਹ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰੋ। ਜਦੋਂ ਜ਼ਮਾਨਤਾਂ ਲੈਣੀ ਉਦੋਂ ਸੰਵਿਧਾਨ ਦੇ ਦਾਇਰੇ ਨੂੰ ਤੁਹਾਨੂੰ ਕਾਨੂੰਨ ਨੂੰ ਮੰਨਣਾ ਹੀ ਪੈਣਾ। ਤੁਸੀਂ ਦੇਸ਼ ਜਿਸ ਦੇਸ਼ ਦੇ ਕਾਨੂੰਨ ਦੇ ਵਾਸੀ ਹੋ, ਜੇ ਉੱਥੇ ਤੁਹਾਡਾ ਆਧਾਰ ਕਾਰਡ ਬਣਿਆ ਆ ਨਾ, ਤੇ ਤੁਸੀਂ ਉਹਦੇ ਵਾਸੀ ਹੋ। ਤੇ ਹੁਣ ਉੱਥੇ ਨੌਜਵਾਨਾਂ ਨੂੰ ਕੌਣ ਕਹਿ ਰਿਹਾ ਸੀ ਕਿ ਮੈਂ ਪਾਸਪੋਰਟ ਨੂੰ ਆਪਣਾ ਡਾਕੂਮੈਂਟ ਦਾ ਮੰਨਦਾ, ਮੈਂ ਭਾਰਤ ਦਾ ਵਸਨੀਕ ਵਸਨੀਕ ਨਹੀਂ ਹੈਗਾ?
ਜੀ
ਫਿਰ ਹੁਣ ਉਹੀ ਹੀ ਡਾਕੂਮੈਂਟ ਲਾ ਕੇ ਜੇਲ੍ਹ ਤੋਂ ਜ਼ਮਾਨਤ ਕਿਉਂ ਲੈਂਦਾ? ਫਿਰ ਜਿਹੜੇ ਜਿਹੜਾ ਜੇ ਉਸ ਦੇਸ਼ ਨੂੰ ਦੇਸ਼ ਹੀ ਨਹੀਂ ਮੰਨਦਾ ਤੇ ਫਿਰ ਉਹਦਾ ਡਾਕੂਮੈਂਟ ਕਿਉਂ ਲਾਉਂਦਾ?
ਦੇਖੋ ਬਾਬਾ ਕੁਲਜੀਤ ਸਿੰਘ ਜੀ,
ਮੈਂ ਮੇਰੀ ਮੈਂ ਜ਼ਹਿਰ ਨਹੀਂ ਉਗਲਦਾ। ਮੈਂ ਨੌਜਵਾਨਾਂ ਨੂੰ ਹੁਣ ਵੀ ਬੇਨਤੀ ਕਰਦਾ ਵੀ ਕੋਈ ਵੀ ਤੁਸੀਂ ਤੁਸੀਂ ਆਪਣਾ ਹੱਕ ਲੈਣਾ ਆ, ਬਹੁਤ ਰਾਸਤੇ ਆ, ਕਾਨੂੰਨ ਦਾ ਦਰਵਾਜ਼ਾ ਖੜਕਾਓ, ਇਹ ਕਰੋ, ਜੋ ਵੀ ਹੈਗਾ ਤੁਹਾਡੇ ਕੋਲ ਸਰਦਾ ਬਣਦਾ ਕਰੋ।
ਹੂੰ ਹੂੰ
ਪਰ ਜਦੋਂ ਤੁਸੀਂ ਸੰਵਿਧਾਨ ਦੇ ਉਲਟ ਚੱਲ ਕੇ ਫਿਰ ਤੁਸੀਂ ਉਸੇ ਸੰਵਿਧਾਨ ਦੀਆਂ ਮਿਹਨਤਾਂ ਕਿਉਂ ਕਰਦੇ ਆ? ਫਿਰ ਉਸੇ ਸੰਵਿਧਾਨ 'ਚ ਜ਼ਮਾਨਤਾਂ ਕਿਉਂ ਲੱਭਦੇ ਆ? ਹੁਣ ਉਹ ਸਾਰੇ ਜਾਣੇ ਉਸੇ ਸੰਵਿਧਾਨ ਦੇ ਪੈਰੀ ਪੈਣ ਡਏ ਆ, ਤੇ ਫਿਰ ਸਿੱਖਾਂ ਦੀ ਛਵੀ ਵਰਲਡ ਲੈਵਲ ਤੇ ਖਰਾਬ ਹੁੰਦੀ ਕਿ ਨਹੀਂ ਹੁੰਦੀ?
ਬਾਬਾ ਕੁਲਜੀਤ ਸਿੰਘ ਜੀ, ਹਲਕਾ ਖਡੂਰ ਸਾਹਿਬ ਦੀ ਸੰਗਤਾਂ ਨੇ ਬਾਬਾ ਕੁਲਜੀਤ ਸਿੰਘ ਜੀ ਜੀ
ਹੁਣ ਮੇਰੀ ਗੱਲ ਸੁਣੋ, ਦੇਖੋ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਖਡੂਰ ਸਾਹਿਬ 'ਚ ਜਿੰਨੀ ਇਹਨਾਂ ਨੇ ਗੁੰਡਾਗਰਦੀ ਕੀਤੀ ਸਾਰਿਆਂ ਨੂੰ ਪਤਾ। ਇਹਨਾਂ ਨੇ ਚਾਰ ਪੰਜ ਗੁੰਡੇ ਰੱਖੇ ਆ ਮੋਰੇ ਆ ਚਮਕੌਰੇ ਵਰਗੇ।
ਦੇਖੋ, ਮੀਡੀਆ ਨੂੰ ਦਿਸਦਾ ਹੁੰਦਾ, ਮੀਡੀਆ ਵਿਖਾਉਂਦਾ, ਮੀਡੀਆ ਦੇ ਬਾਰੇ ਗੱਲ ਕਰਦਾ। ਦੇਖੋ, ਇਹ ਮਨ ਘੜਤ ਜੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਬਾਬਾ ਕੁਲਜੀਤ ਸਿੰਘ ਜੀ।
ਮੈਂ ਕਹਿੰਦਾ ਪੱਤਰਕਾਰ, ਮੇਰੀ ਗੱਲ ਸੁਣੋ ਰਛਪਾਲ ਸਿੰਘ ਜੀ, ਰਛਪਾਲ ਸਿੰਘ ਜੀ ਤੁਹਾਡੀ ਬਹਾਦਰੀ ਆ, ਤੁਸੀਂ ਸਾਡੀ ਇੰਟਰਵਿਊ ਕਰ ਰਹੇ ਹੋ। ਬਹੁਤ ਸਾਰੇ ਪੱਤਰਕਾਰ ਅੰਮ੍ਰਿਤਪਾਲ ਦਾ ਨਾਂ ਸੁਣ ਕੇ ਜਿਨ੍ਹਾਂ ਨੂੰ ਮਹੀਨਾ ਜਾਂਦਾ, ਉਹ ਕਹਿੰਦੇ ਸੀ ਅੰਮ੍ਰਿਤਪਾਲ ਦੇ ਖਿਲਾਫ ਇੰਟਰਵਿਊ ਨਹੀਂ ਕਰਨੀ। ਮੈਂ ਸਬੂਤ ਦੇ ਦਊਂ ਤੁਹਾਨੂੰ। ਭਈ
ਅਸੀਂ ਤੁਹਾਡੇ ਕੋਲੋਂ ਅਸੀਂ ਤੁਹਾਡੇ ਕੋਲੋਂ ਪੱਖ ਸਿਰਫ ਲੈ ਰਹੇ ਸੀਗੇ ਕਿ ਡਿਬਰੂਗੜ੍ਹ ਦੀ ਜਿਹੜੀ ਪਟੀਸ਼ਨ ਹੈ ਉਹਨਾਂ ਨੂੰ ਲੈ ਕੇ, ਤੋਂ ਪਟੀਸ਼ਨਾਂ ਤੋਂ ਹੌਲੀ ਹੌਲੀ ਤੁਸੀਂ ਜੱਲੂਪੁਰ ਖੈੜੇ ਆ ਗਏ
ਮੈਂ ਕਹਿੰਦਾ ਜੀ ਦੇਖੋ ਦੇਖੋ ਮੇਰੀ ਗੱਲ ਸੁਣੋ, ਪੱਖ ਰੱਖਣਾ ਦੇਖੋ ਪੱਖ ਰੱਖਣਾ ਸਾਰਿਆਂ ਦਾ ਫਰਜ਼ ਆ। ਜਦੋਂ ਅਸੀਂ ਮੀਡੀਆ ਨੂੰ ਫੋਨ ਕਰਕੇ ਗੱਲ ਕਹਿੰਦੇ ਆ ਅਸੀਂ ਪੱਖ ਰੱਖਣਾ, ਠੀਕ ਹੈ ਨਾ ਜੀ, ਤੇ ਉਹ ਕਹਿੰਦੇ ਪੱਖ ਕਿਹੜਾ ਰੱਖਣਾ ਜੀ?
ਜੀ।
ਆ ਜੀ ਜੋ ਪਟੀਸ਼ਨ ਪਾਈ ਉਹਦੇ ਸੰਬੰਧ ਵਿੱਚ ਅਸੀਂ ਗੱਲ ਕਰਨੀ ਚਾਹੁੰਦੇ। ਨਾ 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 ਜੀ ਅਸੀਂ ਨਹੀਂ, ਨਾ ਨਾ ਜੀ ਅਸੀਂ ਨਹੀਂ ਕੋਈ ਉਹਨਾਂ ਦੇ ਖਿਲਾਫ। ਕਿਉਂ ਲੋਕਾਂ ਕੋਲੋਂ ਕਿਉਂ, ਸੰਗਤ ਕੋਲੋਂ ਕਿਉਂ ਲੁਕੋਇਆ ਜਾ ਰਿਹਾ? ਇਹਦਾ ਮਤਲਬ ਅਦਾਲਤ ਵਿੱਚ ਕੁਝ ਕਾਲਾ ਹੈ ਤਾਂ ਹੀ ਲੁਕੋਇਆ ਜਾ ਰਿਹਾ।
ਹਲਕਾ ਖਡੂਰ ਸਾਹਿਬ ਦੀ ਸੰਗਤ, ਜਿਨ੍ਹਾਂ ਨੇ ਉਹਨੂੰ ਆਪਣਾ ਹੀਰੋ ਚੁਣਿਆ, ਜਿਨ੍ਹਾਂ ਨੇ ਉਹਨੂੰ ਆਪਣਾ ਸਿਰ ਦਾ ਤਾਜ ਬਣਾਇਆ, ਜਿਨ੍ਹਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਤੁਸੀਂ ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਦਾ ਮਜ਼ਾਕ ਉਡਾ ਰਹੇ ਹੋ, ਸਾਰਿਆਂ ਤੇ ਉਂਗਲ ਚੁੱਕ ਰਹੇ ਹੋ। ਇਹ ਸੋਚ ਲਓ।
ਮੈਂ ਨਹੀਂ ਮਜ਼ਾਕ ਉਡਾਉਣ ਡਿਆ, ਜਿਹੜੀ ਇਹਨਾਂ ਦੀ ਪਟੀਸ਼ਨ ਪਾਈ ਆ ਨਾ, ਮੈਂ ਫਿਰ ਕਹਿ ਦਿੰਦਾ, ਮੇਰੇ ਕੋਲੋਂ ਪਟੀਸ਼ਨ ਦੀ ਕਾਪੀ ਸੈਂਡ ਕਰ ਦੂੰ ਕੱਲੇ ਕੱਲੇ ਨੂੰ, ਬੇਸ਼ੱਕ ਦੀ ਸਕਰੀਨ ਤੇ ਚਲਾ ਦੇ। ਜੋ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਦੇ ਵਿੱਚ ਕਿਹਾ, ਮੈਂ ਉਹੀ ਕਹਿ ਰਿਹਾ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰ ਰਿਹਾ।
ਹੂੰ
ਮੇਰੇ ਕੋਲੋਂ ਕਾਪੀ ਲੈ ਸਕਦੇ ਆ, ਇਹ ਹਲਕਾ ਖਡੂਰ ਸਾਹਿਬ ਦੇ ਲੋਕ ਲੈ ਸਕਦੇ ਆ।
ਮੈਂ ਦੇਖਾਂ ਤਾਂ ਬਾਬਾ ਕੁਲਜੀਤ ਸਿੰਘ ਲੱਤਾਂ ਖਿੱਚਣ ਦੀ ਗੱਲ ਤੇ ਕਰਦਾ ਹੈ, ਸਿਰ ਜੋੜਨ ਦੀ ਗੱਲ ਨਹੀਂ ਕਰਦਾ ਪਿਆ। ਚਲੋ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇਸ ਵੇਲੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੀਆਂ ਲੱਤਾਂ ਤਾਂ ਖਿੱਚ ਰਹੇ ਜੇ, ਪਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਨੂੰ ਜੇਕਰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ, ਨੇਕ ਸੁਨੇਹਾ, ਚੰਗਾ ਸੁਨੇਹਾ, ਤਾਂ ਕੀ ਦਿਓਗੇ?
ਪਹਿਲੀ ਗੱਲ, ਤੁਹਾਡਾ ਜਿਹੜਾ ਸਵਾਲ ਆ ਉਹ ਗਲਤ ਆ। ਮੈਂ ਲੱਤਾਂ ਨਹੀਂ ਖਿੱਚਦਾ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਮੈਂ ਹੁਣ ਵੀ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਇਦਾਂ ਦੇ ਬੰਦਿਆਂ ਦੇ ਪਿੱਛੇ ਗੁੰਮਰਾਹ ਗੁੰਮਰਾਹ ਹੋ ਕੇ ਆਪਣੇ ਆਪ ਨਾ ਖਰਾਬ ਕਰੋ। ਆ ਹੁਣ ਸਾਰਾ ਕੁਝ ਬਾਹਰ ਹੀ ਆਉਣ ਡਿਆ ਨਾ, ਹੁਣ ਪਟੀਸ਼ਨਾਂ ਕਾਹਦੇ ਪਾਉਣ ਡਏ ਆ? ਮੈਂ ਤਾਂ ਨਹੀਂ ਪਟੀਸ਼ਨ ਪਾਈ, ਪਟੀਸ਼ਨ ਤਾਂ ਕਲਸੀ ਨੇ ਪਾਈ, ਗੁਰਿੰਦਰਪਾਲ ਔਜਲੇ ਨੇ ਪਾਈ, ਜਾਂ ਜਿਨ੍ਹਾਂ ਨੇ ਉਹ ਪਾਈ ਉਹਨਾਂ ਦੇ ਵਕੀਲ ਹੀ ਕਹਿ ਰਹੇ ਆ। ਅੱਛਾ, ਤੀਜੀ ਗੱਲ ਮੈਂ ਇੱਕ ਬੇਨਤੀ ਹੋਰ ਕਰਦੇ ਆ, ਇੱਥੇ ਇੱਕ ਉਹਨਾਂ ਦੇ ਵਕੀਲ ਦੀ ਮੈਂ ਤੁਹਾਨੂੰ ਵੀਡੀਓ ਦੇ ਰਿਹਾ, ਚਲਾਇਓ। ਉਹਦੇ ਵਿੱਚ ਉਹ ਕਹਿ ਰਿਹਾ, ਇੱਕ ਪਾਸੇ ਤੇ ਇਹਨਾਂ ਦੀ ਮਾਤਾ ਜੀ ਕਹਿੰਦੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਧਰਨਾ ਲਾਓ ਜੀ, ਐ ਐ ਕਰੋ ਜੀ, ਐ ਕਰੋ ਜੀ, ਅੰਮ੍ਰਿਤਸਰ ਬੈਠੇ ਰਹੇ। ਇਹਨਾਂ ਦੇ ਵਕੀਲ ਨੇ ਇੱਕ ਜਵਾਬ ਦਿੱਤਾ, ਇੰਟਰਵਿਊ ਆ, ਮੈਂ ਤੁਹਾਨੂੰ ਦੇ ਦਿੰਦਾ। ਉਹਦੇ ਵਿੱਚ ਉਹ ਕਹਿ ਰਿਹਾ ਜੀ, ਜੇ ਕਿਸੇ ਯੂਨੀਵਰਸਿਟੀ ਨੇ ਇਕੱਠ ਕਰ ਲਿਆ, ਜੇ ਕਿਸੇ ਨੌਜਵਾਨਾਂ ਨੇ ਇਕੱਠ ਕਰ ਲਿਆ, ਉਹਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਦੀ ਥੋੜ੍ਹਾ ਆ। ਉਹ ਤੇ ਫਿਰ ਉਹ ਉਹਨੂੰ ਐਨਐਸਏ ਦਾ ਆਧਾਰ ਕਿਉਂ ਬਣਾਇਆ ਜਾ ਰਿਹਾ ਜੀ? ਫਿਰ ਤੁਸੀਂ ਕਿਉਂ ਨੌਜਵਾਨਾਂ ਨੂੰ ਕਹਿ ਰਹੇ ਹੋ ਵੀ ਇਕੱਠ ਕਰੋ ਬਈ? ਫਿਰ ਨੌਜਵਾਨ ਤੁਸੀਂ ਬਲੀ ਦਾ ਬੱਕਰਾ ਬਣਾਉਣ ਨੂੰ ਰੱਖਿਓ ਆ? ਮੈਨੂੰ ਪਹਿਲਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ। ਜੇ ਤੁਸੀਂ ਨੌਜਵਾਨਾਂ ਸਿਰ ਹੀ ਸਾਰਾ ਕੁਝ ਸਿੱਟਣਾ ਆ, ਹੁਣ ਅਬ ਜਿਹੜੀ ਪਟੀਸ਼ਨ ਆ ਉਹਦੇ ਵਿੱਚ ਤੇ ਸਾਰਾ ਕੁਝ ਸਪਸ਼ਟ ਹੀ ਹੋ ਗਿਆ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਆ, ਭਰਾਵੋ, ਭੇਡਾਂ ਨਾ ਬਣੋ, ਭੇਡਾਂ ਨਾ ਬਣੋ, ਪਹਿਲਾਂ ਸਾਰੀ ਜਾਂਚ ਪੜਤਾਲ ਕਰ ਲਿਆ ਕਰੋ। ਪਰ ਹੁਣ ਤੇ ਚਲੋ ਲੋਕਾਂ ਨੂੰ ਸਾਰਾ ਸਪਸ਼ਟ ਹੀ ਹੋ ਗਿਆ ਨਾ ਵੀ ਕੀ ਕਰਨਾ ਆ ਤੇ ਕੀ ਨਹੀਂ ਕਰਨਾ, ਠੀਕ ਹੈ ਨਾ? ਹੁਣ ਕੋਈ ਨੌਜਵਾਨ ਤੁਰਦਾ ਕਿਉਂ ਨਹੀਂ? ਇਸੇ ਕਰਕੇ ਨਹੀਂ ਤੁਰਦਾ ਤੇ ਭਾਈ ਇਹ ਤਾਂ ਸਾਰਿਆਂ ਨੂੰ ਬਲੀ ਦਾ ਬੱਕਰਾ ਬਣਾਈ ਜਾਂਦੇ ਆ।
ਜੀ
ਇਹਨੂੰ ਕੱਲਾ ਅੰਮ੍ਰਿਤਪਾਲ ਹੀ ਦੀਦਾ, ਬਾਕੀ ਜਿਹੜੇ ਨਾਲ ਫਸੇ ਉਹ ਦੀਦਾ ਹੀ ਕੋਈ ਨਹੀਂ।
ਬਹੁਤ ਬਹੁਤ ਸ਼ੁਕਰੀਆ ਬਾਬਾ ਕੁਲਜੀਤ ਸਿੰਘ ਜੀ ਤੁਹਾਡਾ। ਸੰਗਤ ਗੁਰੂ ਰੂਪ ਹੁੰਦੀ ਹੈ, ਸਮਝਦਾਰ ਹੈ ਔਰ ਸੰਗਤ, ਕਿਉਂਕਿ ਇਸ ਵੇਲੇ ਜਨਤਾ ਦੀ ਕਚਹਿਰੀ, ਸੰਗਤ ਦੀ ਕਚਹਿਰੀ ਦੇ ਵਿੱਚ ਤੁਹਾਡੇ ਵਿਚਾਰ ਜਾ ਚੁੱਕੇ ਨੇ ਔਰ ਸੰਗਤ ਫੈਸਲਾ ਕਰੇਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵੱਲੋਂ ਕੀਤੀ ਜਾ ਰਹੀ ਜਿਹੜੀ ਕੌਮ ਦੇ ਲਈ ਇਹ ਸੇਵਾ ਹੈ ਉਹ ਕਿਸ ਤਰ੍ਹਾਂ ਦੀ ਹੈ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨਾਲ ਕੀ ਸਾਜ਼ਿਸ਼ਾਂ ਹੋ ਰਹੀਆਂ ਨੇ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਈਆਂ ਗਈਆਂ ਪਟੀਸ਼ਨਾਂ ਦੀ ਸੱਚਾਈ ਕੀ ਹੈ, ਇਹ ਸੰਗਤ ਜਾਣਦੀ ਹੈ। ਆਖਰ ਕਾਰਨ ਕੀ ਹੈ ਕਿ ਬਾਬਾ ਕੁਲਜੀਤ ਸਿੰਘ ਜੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੰਨਾ ਤਿੱਖਾ ਬੋਲਦੇ ਨੇ? ਆਪਣੀ ਰਾਏ ਜ਼ਰੂਰ ਦੇਣਾ। ਸੋ ਇਹਦੇ ਨਾਲ ਹੀ ਬਾਬਾ ਕੁਲਜੀਤ ਸਿੰਘ ਜੀ ਦਿਓ ਇਜਾਜ਼ਤ, ਅਸੀਂ ਆਪਣੇ ਦਰਸ਼ਕਾਂ ਕੋ ਔਰ ਸੰਗਤ ਕੋ ਲੈਣੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।